ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਜੋ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਬੜੀ ਸ਼ਾਂਤੀਪੂਰਵਕ ਜੋ ਸਾਡੀ ਮੁਹਿੰਮ ਵੱਲੋਂ ਔਰ ਨਾਲ ਹੀ ਸਿੱਖ ਜਥੇਬੰਦੀਆਂ ਵੱਲੋਂ ਸਾਡਾ ਸਹਿਯੋਗ ਦਿੱਤਾ ਜਾ ਰਿਹਾ ਹੈ ਔਰ ਬੜੇ ਪਿਆਰ ਦੇ ਨਾਲ ਅਸੀਂ ਅਹ ਪਖੰਡ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਪਿਛਲੇ ਦਿਨੀਂ ਬੀਬੀ ਨਵਨੀਤ ਕੌਰ ਪਿੰਡ ਛਾਂਗੇ ਤੋਂ, ਜੋ ਮੇਰੇ ਖਿਲਾਫ ਉਹਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਸੀ ਔਰ ਨਾਲ ਪੰਥ ਦੇ ਖਿਲਾਫ ਵੀ ਉਹਨੇ ਅਪਸ਼ਬਦ ਬੋਲੇ ਸੀ, ਸਾਡੇ ਜਥੇਬੰਦੀ ਦੇ ਸਿੰਘਾਂ ਨੂੰ ਵੀ ਮਤਲਬ ਕੁਝ ਭੱਦੀ ਸ਼ਬਦਾਵਲੀ ਵਰਤੀ ਸੀ, ਜਿਸ ਵਿੱਚ ਪਿਛਲੇ ਦਿਨੀਂ ਅਸੀਂ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਇਕੱਠੇ ਹੋਏ। ਬੀਬੀ ਜੀ ਵੀ ਆਏ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਵਰਕਰ ਵੀ ਆਏ ਔਰ ਸਾਡੇ ਵੱਲੋਂ ਵੀ ਜਥੇਬੰਦੀਆਂ ਦੇ ਸਿੱਖ ਆਗੂ ਪਹੁੰਚੇ ਸੀ। ਫਿਰੋਜ਼ਪੁਰ ਐਸਪੀਡੀ ਸਾਹਿਬ ਦੇ ਅ, ਦਫ਼ਤਰ ਵਿੱਚ ਬਹਿ ਕੇ ਮੀਟਿੰਗ ਹਾਲ 'ਚ ਸਵਾਲ ਜਵਾਬ ਹੋਏ, ਜਿੱਥੇ ਬੀਬੀ ਉਹ ਮੰਨੀ ਵੀ ਮੈਂ ਸਾਰੇ ਝੂਠੇ ਇਲਜ਼ਾਮ ਲਾਏ ਐ। ਸੋ ਉਹਨੇ ਮਾਫੀਨਾਮਾ ਲੈ ਲਿਆ ਸੀ। ਉਸ ਤੋਂ ਬਾਅਦ ਜਥੇਬੰਦੀਆਂ ਵਿੱਚ ਇੱਕ ਭਾਰੀ ਰੋਸ ਸੀ ਵੀ ਜੋ ਅ, ਸਾਡੀ ਮੁਹਿੰਮ ਦੇ ਖਿਲਾਫ ਜਾਂ ਮੇਰੇ ਖਿਲਾਫ ਉਹਨੇ ਬਹੁਤ ਸ਼ਬਦ ਬੋਲੇ ਅਪ, ਵੀ ਲਾਈਵ ਹੋ ਕੇ ਜਿਹੜਾ ਮਾਫੀਨਾਮਾ ਲਿਆ ਜਾਵੇ, ਪਰ ਉਸਨੇ ਲਾਈਵ ਹੋ ਕੇ ਮਾਫੀਨਾਮਾ ਨਹੀਂ ਲਿਆ। ਸੋ ਇਸ ਪਰਥਾਏ ਸਾਡੀ ਮੁਹਿੰਮ ਵੱਲੋਂ, ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ, ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀ, ਭਾਈ ਲਖਵੀਰ ਸਿੰਘ ਮਹਾਲਮ ਹੋਣੀਂ ਔਰ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਅ, ਅਹੁਦੇਦਾਰ ਔਰ ਸਾਡੇ ਨਾਲ ਜਿਹੜੀ ਮੁਹਿੰਮ ਦੇ ਜਥੇਦਾਰ ਨੇ, ਸਾਰੇ ਰਲ ਮਿਲ ਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ। ਸੋ ਬਹੁਤ ਦਿਨ ਹੋ ਗਏ ਕਾਰਵਾਈ ਨਹੀਂ ਸੀ ਹੋਈ। ਸੋ ਕੱਲ੍ਹ ਅਸੀਂ ਫਿਰੋਜ਼ਪੁਰ ਐਸਐਸਪੀ ਦਫ਼ਤਰ ਪਹੁੰਚ ਕੇ ਗੋਲੂ ਕੇ ਮੋੜ ਉੱਥੇ ਧਰਨਾ ਲਾਉਣ ਦਾ ਐਲਾਨ ਕੀਤਾ ਸੀ। ਸੋ ਪ੍ਰਸ਼ਾਸਨ ਨੇ ਅੱਜ ਤਿੰਨ ਸੌ ਬਵੰਜਾ number F I R Navneet Kaur ਉਹਦੇ ਖਿਲਾਫ ਜਿਹੜੀ ਕਰ ਦਿੱਤੀ ਹੈ ਔਰ ਉਹ ਤੇ ਸਖਤ ਤੋਂ ਸਖਤ ਕਾਰਵਾਈ ਹੋ ਚੁੱਕੀ ਹੈ, ਕਾਫੀ ਧਾਰਾਵਾਂ ਲੱਗ ਚੁੱਕੀਆਂ ਨੇ। ਤੋ ਅਸੀਂ ਕੱਲ੍ਹ ਦਾ ਜਿਹੜਾ ਧਰਨਾ ਹੈ ਉਹ ਅਸੀਂ ਕੈਂਸਲ ਕਰਦੇ ਹਾਂ ਔਰ ਫਿਰ ਵੀ ਅਸੀਂ ਗੁਰਦੁਆਰਾ ਪ੍ਰਗਟ ਸਾਹਿਬ ਗੋਲੂ ਕੇ ਮੋੜ ਠੀਕ ਸਾਢੇ ਦਸ ਵਜੇ ਸਾਰੇ ਇਕੱਠੇ ਹੋ ਕੇ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ ਔਰ ਚੱਲ ਰਹੀ ਸ਼ਾਂਤੀਪੂਰਵਕ ਮੁਹਿੰਮ, ਉਹਦੇ ਨਾਲ ਸਿੱਖ ਸੰਗਤਾਂ ਨੂੰ ਅਪੀਲ ਕਰਾਂਗੇ ਵੀ ਸਾਡੇ ਨਾਲ ਤੁਰੋ ਔਰ ਪੰਜਾਬ ਦੇ ਵਿੱਚੋਂ ਪਖੰਡ ਨੂੰ ਭਜਾਈਏ। ਸੋ ਧਰਨਾ ਕੈਂਸਲ ਹੈ, ਪਰ ਸਾਰੇ ਸਿੱਖ ਜਥੇਬੰਦੀਆਂ ਦੇ ਆਗੂ ਇਕੱਠੇ ਹੋਣਗੇ, ਸਿੱਖ ਸੰਗਤਾਂ ਇਕੱਠੀਆਂ ਹੋਣ ਤੇ ਉੱਥੇ ਆਪਾਂ ਇਕੱਠੇ ਹੋ ਕੇ ਸੋ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।